ਜੋਤਨਸ਼ਾਵਰੋਤ ਇਹਦੀ ਲੜੀ ਦੇ ਵਿੱਚ ਅੱਜ ਅੰਮ੍ਰਿਤਸਰ ਅਧਿਆਤਿ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਸ ਦੇ ਤਹਿਤ ਮਾਨਯੋਗ ਸਾਡੇ ਡੀਜੀ ਸਾਹਿਬ ਮਾਨਯੋਗ ਸਾਡੇ ਡੀਆਈ ਸਾਹਿਬ ਸਾਹ ਸਤਿੰਦਰ ਸਿੰਘ ਐਸਐਸਪੀ ਸਾਹਿਬ ਸਰ ਮਨਿੰਦਰ ਸਿੰਘ ਉਹਨਾਂ ਦੀਆਂ ਗਾਈਡਲਾਈਨ ਦੇ ਉੱਤੇ ਡੀਐਸਪੀ ਇੰਦਰਜੀਤ ਸਿੰਘ ਡੀਐਸਪੀ ਰਾਜਾ ਸੰਸੀ ਤੇ ਐਸਐਚਓ ਲੋਪੋ ਕੇ ਇਹਨਾਂ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਿਹੜੇ ਕਿ ਇੱਕ 900 ਗ੍ਰਾਮ ਆਇਸ ਤੇ 2 ਕਿਲੋ ਹਿਰੋਨ ਨਾਲ ਇੱਕ ਦੋਸ਼ੀ ਜਿਹੜਾ ਅਸੀਂ ਗ੍ਰਿਫਤਾਰ ਕੀਤਾ ਜਿਹਦਾ ਨਾਂ ਹੈਗਾ ਕਰਨਮਨਦੀਪ ਸਿੰਘ ਪੁੱਤਰ ਧਰਮ ਸਿੰਘ ਵਾਸੀ ਕਕਰ थाना ਲੋਪੋਕੇ ਇਹਦੇ ਕੋਲੋਂ ਇਹ 900 ਗ੍ਰਾਮ ਆਇਸ ਤੇ 2 ਕਿਲੋ ਹਿਰੋਨ ਜਿਹੜੀ ਆਬਰਾਮਤ ਕੀਤੀ ਗਈ ਆ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 52 ਡੇਟਿਡ 6/4/25 ਨੂੰ ਅੰਡਰ ਸੈਕਸ਼ਨ 21C 6685 ਐਨਡੀਪੀ ਸੈਕ ਜਿਹੜਾ ਹੈਗਾ ਦਰਜ ਕੀਤਾ ਗਿਆ ਔਰ ਇਹ ਬੰਦਾ ਜਿਹੜਾ ਹਿਰੋਨ ਹੈਗਾ ਇਹ ਲਿਆ ਕੇ ਸਪਲਾਈ ਕਿੱਥੋਂ ਲਿਆਈ ਤੇ ਕਿੱਥੇ ਇਹ ਨਿਗਾਹ ਦੇਣੀ ਸੀਗੀ ਇਹਦੇ ਬਾਰੇ ਜਿਹੜਾ ਹੈਗਾ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਖੰਗਾਲੇ ਜਾ ਰਹੇ ਆ ਔਰ ਇਹਨਾਂ ਨੂੰ ਇਹ ਕਿੱਥੋਂ ਲਿਆ ਕੇ ਆਉਂਦੇ ਸੀਗੇ ਜਿਹੜੇ ਵੀ ਇਹ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਜਿਹੜੀ ਹੈ ਜਾਪ ਤੇ ਮੁਤਾਬਕ ਔਰ ਲਾਮਤਾਬ ਜਿਹੜੀ ਉਹ ਅਗਲੀ ਕਾਰਵਾਈ ਆਪਾਂ ਜਿ ਲਿਆਂਦੀ ਜਾਊਗੀ ਇਸੇ ਲੜੀ ਦੇ ਵਿੱਚ ਜਿਹੜਾ ਅਸੀਂ ਇੱਕ ਹੋਰ ਮੁਕਦਮਾ ਦਾ ਵੀ ਕੀਤਾ ਹੈਗਾ ਜਿਹੜਾ ਇੱਕ ਬਲੌਕ ਪਿਸਤਲ 9mm ਦਾ ਇੱਕ ਤੀਵੋਰ ਦਾ ਪਿਸਤਲ ਦੋ ਮੈਗਜ਼ੀਨ ਤੇ 215500 ਰੁਪਿਆ ਜਿਹੜੀ ਆ ਉਹ ਜਾਲੀ ਗਰੰਟੀ ਤੇ ਇੱਕ ਮੋਬਾਈਲ ਫੋਨ ਜਿਹੜਾ ਹੈਗਾ ਉਹ ਅਸੀਂ ਫੜਿਆ ਇਹ ਜਿਹੜਾ ਦੋਸ਼ੀ ਹੈਗਾ ਇਹ ਹੈਗਾ ਜਰਮਨ ਸਿੰਘ ਨੂੰ ਗ੍ਰਫਤਾਰ ਕੀਤਾ ਹੈਗਾ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 74 ਜਿਹੜਾ ਇਹ 542025 ਨੂੰ ਜੋਨ ਮੈਂ 181 BNS 2553 ਨੰਬਰ ਆਰਮਜੈਕਟ ਤੱਕ ਦਰਜ ਕੀਤਾ ਗਿਆ ਔਰ ਇਹਦੇ ਕੋਲ ਇਹ ਜਿਹੜੀ ਰਿਕਵਰੀ ਅਸੀਂ ਕੀਤੀ ਹੈਗੀ ਆ ਔਰ ਇਹਦੇ ਤਾਂ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਜਿਹੜੇ ਦੋਸ਼ੀ ਹੈਗੇ ਆ ਇਹਨਾਂ ਜਿਹੜਾ ਰਿਕਾਰਡ ਪੜਤਾਲ ਤੋਂ ਜਿਹੜਾ ਇਹ ਅਸੀਂ ਚੈੱਕ ਕੀਤਾ ਵੀ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂਗਾ ਇਹ ਫਰੈਸ਼ ਜਿਹੜੇ ਬੰਦੇ ਹੈਗੇ ਆ ਜਿਹੜਾ ਇਸ ਕੰਮ ਦੇ ਵਿੱਚ ਇਹ ਪਏ ਹੈਗੇ ਆ ਜਿਹੜੀ ਜਾਲੀ ਕਰੰਸੀ ਇਹ ਪਾਕਿਸਤਾਨ ਤੋਂ ਆਈ ਕੋਈ ਇਹ ਕਹਿ ਰਿਹਾ ਇਸ ਤਰ੍ਹਾਂ ਦਾ ਸਾਹਮਣੇ ਆਇਆ ਨੇ ਉਹ ਅਸੀਂ ਅਸੀਂ ਤਫਤੀਸ਼ ਕਰ ਰਹੇ ਹਾਂ ਜੀ ਬੀਹੇਵ ਕਰੰਸੀ ਜਿਹੜੀ ਪਾਕਿਸਤਾਨ ਤੋਂ ਆਈ ਹੈ ਕਿ ਇੱਥੋਂ ਬਣਾਈ ਗਈ ਹੈ। ਇਹ ਕਲੀਅਰ ਕਰੰਸੀ ਹੈ। ਇਹ ਟੋਟਲ ਕਰੰਸੀ ਜਿਹੜੀ ਹੈਗੀ ਹੈ ਜੀ ਇਹ 215500 ਰੁਪਏ ਦੀ ਹੈ। ਵਾਈਟ ਕੋਡ ਜਿਹੜਾ ਪਿਆ ਉਸ ਤੋਂ ਬਣਾ ਲੱਗਦਾ। ਹਾਂ ਜੀ ਉਹਦਾ ਅਨਲਿਸਿਸ ਕਰਾ ਰਹੇ ਹਾਂ ਅਸੀਂ। ਉਹਦਾ ਅਨਲਿਸਿਸ ਤੋਂ ਸਾਨੂੰ ਪਤਾ ਲੱਗੂਗਾ ਵੀ ਇਹ ਜਿਆਦਾ ਕਿੱਥੋਂ ਲੈ ਕੇ ਆਇਆ ਜਾਂ ਇਹਨਾਂ ਨੇ ਆਪ ਇਥੇ ਛਾਪੀ ਹੈਗੀ ਆ। ਉਹਦੇ ਬਾਰੇ ਤਫਤੀਸ਼ ਜਿਹੜੀ ਕਰ ਰਹੀ ਹੈ। ਸਿਰਫ ਮੈਥਮਾਟਿਕਾ ਮਾਈਂ ਜਿਹੜੀ ਨਹੀਂ ਆ ਉਹ ਜ਼ਿਆਦਾਤਰ ਵੱਡੀਆਂ ਅਲਗਰੇਗਾ ਸਿਆਣਾ। ਉਹ ਇੱਥੇ ਮੌਡਰ ਹੈਗੀ ਇਸ ਤੇ। ਬਿਲਕੁਲ ਪਾਕ ਏ ਬਿਲਕੁਲ ਜੀ ਇਹ ਜਿਹੜੀ ਇਹ ਵੀ ਪਾਕਿਸਤਾਨ ਤੋਂ ਆਈ ਹੈ ਹੀਰੋਇਨ ਤਾਂ ਜਿਹੜੀ ਪਾਕਿਸਤਾਨ ਤੋਂ ਆਈ ਹੈਗੀ ਆ ਔਰ ਜਿੱਦਾਂ ਤੁਹਾਨੂੰ ਪਤਾ ਹੈਗਾ ਵੀ ਜਿਹੜੀ ਇਹ ਆਈs ਹੈਗੀ ਆ ਇਹ ਆਮ ਪੌਰ ਦੇ ਉੱਤੇ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਕੰਜ਼ਿਊਮ ਹੁੰਦੀ ਆ ਔਰ ਇਹ ਰੇਪ ਪਾਰਟੀਆਂ ਜਾਂ ਦੂਜਾ ਤੀਜਾ ਦੇ ਵਿੱਚ ਇਹ ਯੂਜ਼ ਕੀਤੀ ਜਾਂਦੀ ਆ ਉਹਦੇ ਬਾਰੇ ਵੀ ਜਿਹੜੀ ਹੈ ਤਫ਼ਤੀਸ਼ ਚੱਲ ਰਹੀ ਹੈ ਸਰ ਇਹਦਾ ਕਿੰਨੀ ਕੁ ਮੁੱਲ ਹੋਇਆ ਗੇਰਾ ਮੈਂ ਤੁਹਾਨੂੰ ਪਿੱਛੇ ਇਹ ਤਾਂ ਨਲਸੀ ਦਾ ਕਰਾਂਗੇ ਤੁਹਾਨੂੰ ਵੀ ਇਹਦਾ ਕਿੰਨਾ ਮੁੱਲ ਹੈਗਾ ਆਪ ਲੇਤਾ ਤੁਹਾਨੂੰ ਜਿਹੜਾ ਇਹ ਸਾਈਟ ਲੈਂਦਾ ਕਿ ਇਹ ਰੋਗੀ ਦਾ ਜਿਹੜੀ ਇਹ ਸਾਈਟ ਨਹੀਂ ਇਹ ਇਹ ਜਿਹੜੇ ਬੰਦੇ ਆ ਇਹ ਦੋਨੇ ਨਾਲ ਚ ਕੋਈ ਵੀ ਨਸ਼ਾ ਨਹੀਂ ਕਰਦਾ ਸਰ ਵੱਡੀਆਂ ਪਾਰਟੀਆਂ ਦੀ ਇਸ ਕੀ ਨਾਲ ਜੀ ਬੰਦੇ ਦਾ ਮੁੱਲ ਸਖਤੀ ਨੂੰ ਦੋ ਲਈ ਜੈਕੋਬਾ ਕੰਸੀ ਬਿਲਕੁਲ ਤੁਸੀਂ ਜਿਹੜੀ ਕਹਿ ਰਹੇ ਹੋ ਉਹੀ ਅਸੀਂ ਇਹਨੂੰ ਸਖਤੀ ਨਾਲ ਪੁੱਛ ਕੇ ਕਰ ਰਹੇ ਆਂ ਵੀ ਇਹ ਜਿਹੜੀ ਆਈਸ ਹੈਗੀ ਆ ਇਹ ਇੱਥੇ ਕਿਸੇ ਨੂੰ ਸਪਲਾਈ ਕੀਤੀ ਜਾਣੀ ਸੀ ਕਿ ਜਾਂ ਕਿਤੇ ਹੋਰ ਬਾਹਰਲੇ ਜਿਵੇਂ ਸਟੇਟ ਦੇ ਵਿੱਚ ਜਾਂ ਬਾਹਰਲੇ ਡਿਸਟ੍ਰਿਕਟ ਦੇ ਜਿਹੜੇ ਯੂਨਿਟੀ ਉਹ ਸਾਰਾ ਪਾਰਟ ਆਫ ਅ ਇਨਵੈਸਟੀਗੇਸ਼ਨ ਹੈ ਸਰ ਸੀਆਈਏ ਨੇ ਦਿੱਤਾ ਪਤਾ ਹੈ ਨਾ ਲੋਕੋ ਕੇ ਪਾਣੇ ਜਿਹੜੇ ਦਿੱਤਾ ਪਰ ਕਰਵਾਈ ਜਿਹੜੇ ਜਾਣੀ ਦੀ ਹੈ ਨਹੀਂ ਇਹ ਜਿਹੜੇ ਪਹਿਲਾ ਪਤਾ ਹੈਗਾ ਉਹ ਤਾਂ ਲੋਕੋ ਕੇ ਦਿੱਤਾ ਹੈਗਾ ਤੇ ਜਿਹੜੀ ਦੂਜੀ ਹੈਗੀ ਆ ਉਹ ਸੀਆਈਏ ਦਾ ਪਤਾ ਹੈ ਜੀ ਜੀ ਅਗਲੇ ਜੇਕਰ ਮੈਂ ਕੁਆਲਟੀ ਕਿੰਨਾ ਬੀ ਸੀ ਕਾਫੀ ਬਿਹਤਰ ਸੀ ਨਹੀਂ ਕਾਫੀ ਬੈਟਰ ਕੁਆਲਟੀ ਹੈ ਸੀ ਜਿਹੜੇ ਆਪਣੇ ਇਹ ਮਾਰਕੀਟ ਦੇ ਵਿੱਚ ਜਿਹੜੇ ਹੈਗੇ ਆ ਇਹ ਯੂਸਫੁਲ ਹੈ ਅਸੀਂ ਸਰ ਇਹ ਪਹਿਲੇ ਵੀ ਚਾਹ ਚੁੱਕੇ ਆ ਪਹਿਲੇ ਵੀ ਸਪਲਾਈ ਕਰ ਦਿੱਤਾ ਨਾ ਕੀ ਲੋੜ ਨਹੀਂ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ বিজে 2 লক্ষ 15000 ਰੁਪਏ ਹੀ ਆ ਬਾਕੀ ਕਿੰਨੀ ਕਰੰਸੀ ਇਹਦੇ ਕੋਲ ਆਈ ਸੀਗੀ ਤੇ ਕਿੰਨੀ ਜਿਹੜੀ ਹੈ ਇਹ ਅੱਗੇ ਮਾਰਕੀਟ ਚ ਜਾ ਚੁੱਕੀ ਹੈ ਤਾਂ ਇਹਨਾਂ ਦੋਨਾਂ ਨੂੰ ਬਦਲਣ ਦੀ ਸਪੀਸ ਕਰਤਾ ਹੈ ਤਾਂ ਅਸੀਂ ਕਿੰਨੇ ਦਿਨ ਦਾ ਮਾਰ ਦੇਣਾ ਤਿੰਨ ਦਿਨ ਦਾ ਮਾਰ ਲਿਆ ਜਾ ਜੀ ਪਰ ਮਾਰ ਤੋਂ ਬਾਅਦ ਬਿਲਕੁਲ ਜਿਹੜਾ ਇਹਨਾਂ ਦੀ ਜਿਹੜੀ ਅਥੋਰਟੀ ਪੁਚੀਸ਼ ਕੀਤੀ ਜਾਊਗੀ ਤੇ ਜੇ ਇਹਨਾਂ ਕੋਈ ਹੋਰ ਰਿਕਵਰੀ ਹੁੰਦੀ ਹੈ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ ਸੀਦਰ ਸਰ ਸੀਨੀਆ ਜਿਹੜਾ ਹੈ ਰਵਿੰਦਰ ਆਈਸਰ ਜਿਹਦੇ ਨਾਲ ਸੈਂਪਲ ਚੈੱਕ ਹੋਵੇਗਾ ਕਿ ਸੇਮ ਉਹਦੇ ਨਾਲ ਚੈੱਕ ਹੋਵੇਗਾ ਬਿਲਕੁਲ ਜੀ ਐਫਐਸਐਨ ਨੂੰ ਜਾਊਗੀ ਜੀ ਐਫਐਸਰ ਨੂੰ ਜਾਊਗੀ ਐਫਐਸਰ ਨੂੰ ਜਾ ਕੇ ਬਿਲਕੁਲ ਜਿਹੜਾ ਪ੍ਰੋਸੀਜਰ ਸੇਮ ਹੈਗਾ ਸਰ ਕਿੰਨੀ ਕੰਮ ਕੋਈ ਸਮਝ ਉਹ ਕਿੰਨਾ ਵੱਡਾ ਨਹੀਂ ਬਿਲਕੁਲ ਜਿਹੜਾ ਆਈਸ ਜਿਹੜੀ ਹੈਗੀ ਆ ਮਿਲਣਾ ਬੜਾ ਵੱਡਾ ਹੀ ਕਾਮਯਾਬੀ ਆ ਅਮਰਸਰ ਤੇ ਆਤੀ ਪੁੱਛਦੀ ਹੈ ਇਹ ਕਿ ਇਹ ਜਿਹੜੀ ਆ 900 ਕਿਲੋ ਦੇ ਲਾਗੇ ਚੱਕੇ ਹੋ ਗਈ ਹੈਗੀ ਹੈ ਇਹ ਔਰ ਇਹਨੂੰ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇਹ ਵੱਡੇ ਸ਼ਹਿਰਾਂ ਦੇ ਵਿੱਚ ਯੂਜ਼ ਹੁੰਦੀ ਹੈਗੀ ਆ ਇੱਥੇ ਇਹ ਇਹਨਾਂ ਨੇ ਕਿੱਥੇ ਦੇਣੀ ਸੀ ਕਿੱਥੋਂ ਆਈ ਇਹਨਾਂ ਕੋਲ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗੀਆਂ ਉਹ ਚੱਲ ਰਹੀਆਂ ਕਰਦੇ ਕੀ ਨੇ ਮੁੰਡੇ ਜਿਹੜੇ ਫੜੇ ਨੇ ਬੋਲਣ। ਵੀਲੇ ਨਾ ਜੀ ਇਹ ਐ ਇਸੇ ਕੰਮ ਵਾਲੇ ਨੇ ਜੀ ਇਹ। ਔਰ ਫਰਦਰ ਇਹਨਾਂ ਨੇ ਅਜ ਤੱਕ ਪਹਿਲਾਂ ਹੁਣ ਤੱਕ ਕਿੰਨੀਆਂ ਅ ਰੀਆ ਕਨਸਾਈਨਮੈਂਟ ਲਿਆਂਦੀਆਂ ਦਿੱਤੀਆਂ ਹੈਗੀਆਂ ਉਹਦੇ ਬਾਰੇ ਸਾਰਾ ਵੈਰੀਫਾਈ ਕਰ ਰਹੇ ਨੇ। ਸਰ ਜਿਸ ਤਰ੍ਹਾਂ ਪਹਿਲੀ ਵਾਰ ਹੋਇਆ ਹੈ ਦੋਨੋਂ ਕਿ ਤੱਕ ਦਾ ਅਭਿਖਣ ਨਹੀਂ ਇਹ ਦੇਖੋ ਜੀ ਪੁਲਿਸ ਦਾ ਕੰਮ ਹੈਗਾ ਕਿ ਜਿਹੜੀ ਟ੍ਰੈਕਸ਼ਨ ਕਰਨੀ ਔਰ ਨਸ਼ੇ ਫੜਨੇ ਉਹ ਸਾਡੀ ਜਿਹੜੀ ਅੰਮ੍ਰਿਤਸਰ ਦੇ ਹੱਥੇ ਪੋਸਦੀ ਰ ਸਾਡੀ ਬੜੀ ਅੱਛੀ ਟੀਮ ਹੈਗੀ ਆ ਔਰ ਅਸੀਂ ਇਸ ਚੀਜ਼ ਨੂੰ ਇਹ ਮੰਨਦੇ ਹਾਂ ਵੀ ਸਾਡੇ ਸੀਨੀਅਰ ਅਫਸਰਾਂ ਦੀ ਗਾਈਡਲਾਈਨ ਦੇ ਥੱਲੇ ਸਾਡੀ ਜਿਹੜੀ ਹਮਸੱਧ ਹੈਤੀ ਦੀ ਪਿਛਲੇ ਮਹੀਨਿਆਂ ਦੇ ਵਿੱਚ ਕਾਫੀ ਵੱਡੀ ਕਾਸਟ ਚੱਲੀ ਆ ਔਰ ਬਹੁਤ ਵੱਡੀ ਰਿਕਵਰੀਜ਼ ਜਿਹੜੀਆਂ ਅਸੀਂ ਕੀਤੀਆਂ ਹੈਗੀਆਂ। ਮੋਬਾਈਲ ਫੋਨ ਗੱਲ ਹੋਲੇਗਾ ਜੀ। ਮੋਬਾਈਲ ਫੋਨ ਵੀ ਬੜਾ ਹੈਗਾ। ਬਿਲਕੁਲ ਜੀ ਮੋਬਾਈਲ ਫੋਨ ਦੇ ਵਿੱਚੋਂ ਤੁਹਾਨੂੰ ਪਤਾ ਇਹਦਾ ਐਨਾਲਿਸਿਸ ਅਸੀਂ ਕਰਾਉਣ ਲਈ ਆਪਣੀ ਐਫਐਸਐਲ ਦੇ ਵਿੱਚ ਭੇਜ ਰਹੇ ਹਾਂ। ਉੱਥੋਂ ਇਹਦਾ ਜਿੱਦਾਂ ਡਾਟਾ ਆਊਗਾ ਕਿਹੜੇ-ਕਿਹੜੇ ਨਤੀਜਾ ਹੋਰ ਸਾਹਮਣੇ ਆਉਣਗੇ ਆ। ਔਰ ਜਿਹੜੀ ਰਿਕਵਰੀ ਹੁੰਦੀ ਹੈ ਉਹਦੇ ਬਾਰੇ ਤੁਹਾਨੂੰ ਜਿਹੜਾ ਜਾਣਕਾਰੀ ਦਿੱਤੀ ਜਾਵੇ। ਪਾਕਿਸਤਾਨ ਦਾ ਜਿਹਨੇ ਤਸਕਰ ਕੰਮ ਹੀ ਕਰਦੇ ਨੇ ਸਾਰੇ ਪਾਕਿਸਤਾਨ ਨਾਲ ਕਨੈਕਟ ਹੁੰਦੇ ਨੇ ਨੰਬਰ ਤੁਹਾਡੇ ਕੋਲੋਂ ਆਉਂਦੇ ਬਿਲਕੁਲ ਜੀ ਇਹ ਜਿੰਨਾਂ ਵੀ ਇਹ ਰਵਨ ਤਸਕਰੀ ਜਾਂ ਦੂਜਾ ਤਿੱਧਾ ਇਹ ਸਾਰੇ ਪਾਕਿਸਤਾਨ ਬੇਸ ਜਿਹੜੇ ਬੰਦੇ ਹੈਗੇ ਆ ਉਹੀ ਇੱਥੇ ਭੇਜਦੇ ਹੈਗੇ ਆ ਔਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਜਦੋਂ ਫੋਨ ਐਨਾਲਿਸਿਸ ਹੋ ਕੇ ਆਉਂਦਾ ਹੈਗਾ ਉਹਦੇ ਵਿੱਚ ਇਹ ਚੀਜ਼ਾਂ ਦੀ ਪੁਸ਼ਟੀ ਹੋ ਜਾਂਦੀ ਹੈ। ਠੀਕ ਹੈ ਜੀ। ਥੈਂਕ ਯੂ। ਸਾਡੇ ਫੋਲੋਅਰ ਵਾਲੇ ਸਾਡੇ